ਜੇ ਰਹਿ ਜੇ ਮੋਟੀ ਤਾਂ ਵੀ ਕਈ ਵਾਰੀ ਭਈ ਇਹ ਤਾਂ ਸਾਫ਼ ਜਵਾਬ ਹੀ ਦੇ ਦਿੰਦੇ ਆ, ਸਰਦਾਰ ਜੀ ਜੇ ਨਹੀਂ ਲਗਾਏਂਗੇ, ਕਿਉਂਕਿ ਉਹ ਵੀ ਜੇ ਕਰਮਾਂ ਮਾਰ ਲਈਆਂ ਜਾਣ, ਮਿਣਤੀ ਕਰ ਲਈ ਜਾਵੇ, ਉਹਦੇ ਵਿੱਚ ਕੋਈ ਨੁਕਸਾਨ ਕੋਈ ਨਹੀਂ ਹੈਗਾ। ਠੀਕ ਹੈ। ਪੰਜ, ਛੇ, ਸੱਤ, ਅੱਠ, ਨੌ। ਇਹ ਕਿਹੜੀ ਜੀਰੀ ਹੈ? ਵੀ ਇਹ ਤਾਂ ਲੰਡੀ ਲੰਡੀ ਜੀ ਤਾਂ ਹੈਗੀ ਐ, ਏਡੀ ਏਡੀ ਕੁ ਤਾਂ ਹੈਗੀ ਹੈ। ਦੇਖਣ ਨੂੰ ਐਂ ਲੱਗਦਾ ਸੀ ਵੀ ਇਹ ਤਾਂ ਪੰਜਾਹ ਸੱਠ ਮਣ ਦੀ ਹੈ ਜੀ। ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਗੱਲ ਕਰਦੇ ਆਂ ਪਨੀਰੀ ਬਾਰੇ, ਝੋਨੇ ਦੀ ਬਾਰੇ, ਵੀ ਕਿੰਨਾ ਬੀਜ ਪਾਉਣਾ ਇੱਕ ਮਰਲੇ ਦੇ ਵਿੱਚ ਬਾਸਮਤੀ ਵਾਸਤੇ, ਨਾਨ ਬਾਸਮਤੀ ਵਾਸਤੇ। ਤੇ ਇੱਕ ਖਾਸ ਗੱਲ ਕਰਨੀ ਆ ਵੀ ਜਿਹੜੇ ਰੇਤਲੇ ਵਾਹਣ ਨੇ ਜਾਂ ਜਿਹੜੇ ਵਾਹਣਾਂ ਦੇ ਵਿੱਚ ਝੋਨਾ ਪਹਿਲੀ ਵਾਰੀ ਲੱਗਿਆ, ਨਰਮੇ ਵਾਲੇ ਵਾਹਣ ਨੇ, ਉੱਥੇ ਪਨੀਰੀ ਬੀਜਣ ਵਾਸਤੇ ਤੁਸੀਂ ਕਿਹੜਾ ਤਰੀਕਾ ਵਰਤ ਸਕਦੇ ਹੋ, ਆਜੋ ਉਹਦੇ ਬਾਰੇ ਗੱਲ ਕਰਦੇ ਹਾਂ। ਕਿਉਂਕਿ ਪਨੀਰੀ ਵਾਸਤੇ ਇੱਕ ਮਰਲੇ ਦੇ ਵਿੱਚ ਕਿੰਨਾ ਬੀਜ ਪੈਂਦਾ, ਇਹਦਾ ਤੁਸੀਂ ਬਹੁਤ ਦੇਖ ਲਿਓ, ਇੱਕ ਮਰਲੇ 'ਚ ਇੰਨਾ ਪਾਓ, ਇਹ ਪਾਓ। ਅੱਜ ਤੁਹਾਨੂੰ ਪ੍ਰੈਕਟੀਕਲ ਦਿਖਾਉਣੇ ਆ, ਆਪਾਂ ਕਰਮਾ ਮਾਰ ਕੇ ਦਿਖਾਉਣੇ ਆ ਵੀ ਕਿਵੇਂ ਇੱਕ ਜਿਹੜਾ ਆਮ ਬਸ ਨਾਰਮਲ ਪੜ੍ਹਿਆ ਲਿਖਿਆ ਬੰਦਾ ਉਹ ਕਿਵੇਂ ਜਿਹੜਾ ਇਹ ਤਰੀਕਾ ਵਰਤ ਕੇ ਸਹੀ ਬੀਜ ਪਾ ਸਕਦਾ। ਕਿਉਂਕਿ ਮੈਂ ਹਮੇਸ਼ਾ ਦੇਖਿਆ ਵੀ ਜੇ ਸੰਘਣੀ ਰਹਿ ਜੇ ਪਨੀਰੀ ਤਾਂ ਵੀ ਲਵਾਈ ਦੇ ਵਿੱਚ ਦਿੱਕਤ ਦਿੰਦੀ ਹੈ, ਜਿਹੜੀ ਲੇਬਰ ਹੈ ਉਹ ਤੋੜੀ ਜਾਂਦੀ ਰਹਿੰਦੀ ਹੈ ਤੇ ਜਿਹੜਾ ਪਨੀਰੀ ਜਿਹੜਾ ਝੋਨਾ ਉਹ ਚੱਲਣ ਦੇ ਵਿੱਚ ਦਿੱਕਤ ਆਉਂਦੀ ਹੈ। ਜੇ ਰਹਿ ਜੇ ਮੋਟੀ ਤਾਂ ਵੀ ਕਈ ਵਾਰੀ ਭਈ ਇਹ ਤਾਂ ਸਾਫ਼ ਜਵਾਬ ਹੀ ਦੇ ਦਿੰਦੇ ਆ, ਸਰਦਾਰ ਜੀ ਜੇ ਨਹੀਂ ਲਗਾਏਂਗੇ, ਕਿਉਂਕਿ ਉਹ ਸਿੱਧੀ ਰਹਿ ਜਾਂਦੀ ਹੈ, ਉਹਨਾਂ ਦਾ ਟਾਈਮ ਜ਼ਿਆਦਾ ਲੱਗਦਾ ਪੱਟਣ ਦੇ ਵਿੱਚ। ਤੇ ਯੂਨੀਵਰਸਿਟੀ ਕੀ ਕਹਿੰਦੀ ਹੈ ਤੇ ਕੀ ਜਿਹੜੇ ਸਾਡੇ ਮਾਹਿਰ ਕਹਿੰਦੇ ਨੇ ਕਿੰਨਾ ਬੀਜ ਪਾਓ ਉਹਦੇ ਬਾਰੇ ਤੇ ਕਿਵੇਂ ਉਹਦੀ ਖੇਤ ਦੀ ਤੁਸੀਂ ਮਿਣਤੀ ਕਰਨੀ ਆ, ਉਹਦੇ ਬਾਰੇ ਤੁਹਾਡੇ ਨਾਲ ਮੈਂ ਆਪਦਾ ਜਿਹੜਾ ਤਜਰਬਾ ਜੋ ਵੀ ਹੈ, ਨੌਲੇਜ ਆ, ਉਹ ਸ਼ੇਅਰ ਕਰਦਾ। ਆਜੋ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ। ਤੇ ਪਹਿਲੀ ਗੱਲ ਵੀ ਜਿਹੜਾ ਬੀਜ ਹੈ ਉਹ ਤੁਸੀਂ ਕਿੰਨਾ ਪਾਉਣਾ ਹੈ, ਵੀ ਜਿਹੜੀ ਬਾਸਮਤੀ ਹੈ ਉਹ ਉਹ 'ਚ ਕਿੰਨਾ ਪਾਉਣਾ ਤੇ ਨਾਨ ਬਾਸਮਤੀ ਦੇ ਵਿੱਚ ਕਿੰਨਾ ਪਾਉਣਾ। ਪਰਮਲ ਝੋਨੇ ਦੇ ਵਿੱਚ ਜਿਹੜੀਆਂ ਤਾਂ ਹੈਗੀਆਂ ਨੇ ਪਰਮਲ ਵੈਰਾਈਟੀਆਂ, ਉਹਦੇ 'ਚ ਤੁਸੀਂ ਪਾਓ ਢਾਈ ਤੋਂ ਤਿੰਨ ਕਿਲੋ ਬੀਜ। ਤਿੰਨ ਤੋਂ ਥੋੜਾ ਸੌ ਦੋ ਸੌ ਗ੍ਰਾਮ ਵੱਧ ਜੂਗਾ, ਕੋਈ ਦਿੱਕਤ ਨਹੀਂ, ਸੌ ਦੋ ਸੌ ਬਾਅਦ ਜ਼ਿਆਦਾ ਨਾ ਵਧੇ। ਕਈ ਵਾਰੀ ਦੇਖਿਆ ਕਿਸਾਨ ਚਾਰ ਚਾਰ ਕਿਲੋ ਬੀਜ ਜਿਹੜਾ ਉਹ ਮਰਲੇ ਦੇ ਵਿੱਚ ਪਾਈ ਬੈਠੇ ਹੁੰਦੇ ਨੇ। ਉਹ ਤਾਂ ਹੁੰਦਾ ਜਦੋਂ ਉੱਕਣ ਬੁੱਕਾ ਆਪਾਂ ਮਾਰ ਲਈਏ, ਯਾਰ ਇੰਨਾ ਕੁ ਬੀਜ ਹੈ, ਇੰਨਾ ਕੁ। ਜਿਹੜੇ ਤਾਂ ਬੰਦੇ ਹੈਗੇ ਨੇ ਬਾਹਲੇ ਸੀਨੀਅਰ, ਉਹ ਤਾਂ ਦੇਖ ਕੇ ਦੱਸ ਦਿੰਦੇ ਨੇ ਬਈ ਇੰਨੇ ਥਾਂ ਵਾਸਤੇ ਕਿੰਨੇ ਕਿਲੋ ਦੀ ਹੈ, ਵੀਹ ਕਿਲੋ ਦੀ ਕੈਰੀ ਹੈ ਜੀ ਇਹ। ਠੀਕ ਹੈ, ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਉਹ ਤਾਂ ਇਦਾਂ ਹੀ ਦੇਖ ਕੇ ਦੱਸ ਦੇਣਗੇ। ਬਟ ਫਿਰ ਵੀ ਜੇ ਕਰਮਾਂ ਮਾਰ ਲਈਆਂ ਜਾਣ, ਮਿਣਤੀ ਕਰ ਲਈ ਜਾਵੇ, ਉਹਦੇ ਵਿੱਚ ਕੋਈ ਨੁਕਸਾਨ ਕੋਈ ਨਹੀਂ ਹੈਗਾ। ਠੀਕ ਹੈ। ਤਾਂ ਜਿਹੜਾ ਪਰਮਲ ਝੋਨਾ ਉਹਦਾ ਆਪਾਂ ਪਾਉਣਾ ਢਾਈ ਤੋਂ ਤਿੰਨ ਕਿਲੋ ਬੀਜ। ਜਿਹੜੀਆਂ ਆ ਗਈਆਂ ਬਾਸਮਤੀ ਵੈਰਾਈਟੀਆਂ, ਇਹਨਾਂ ਦਾ ਜਿਹੜਾ ਰਿਕਮੈਂਡਡ ਬੀਜ ਹੈ ਉਹ ਪਰ ਮਰਲੇ ਦੇ ਹਿਸਾਬ ਨਾਲ ਘੱਟ ਹੈ, ਕਿਉਂਕਿ ਸੰਘਣੀ ਹੋ ਜਾਂਦੀ ਹੈ ਫਿਰ ਜ਼ਿਆਦਾ, ਟੁੱਟਣ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ। ਸਤਾਰਾਂ ਅਠਾਰਾਂ ਹੋਈ, ਗਿਆਰਾਂ ਇੱਕੀ ਹੋਈ ਜਾਂ ਮੁੱਛਲ ਹੋਈ, ਇਹਨਾਂ ਦਾ ਤੁਸੀਂ ਦੋ ਤੋਂ ਢਾਈ ਕਿਲੋ ਬੀਜ ਪਾਓ, ਢਾਈ ਕਿਲੋ ਤੋਂ ਜ਼ਿਆਦਾ ਬੀਜ ਨਾ ਪਾਓ ਜਿਹੜਾ ਆਪਾਂ ਪਨੀਰੀ ਤਿਆਰ ਕਰਨ ਦੇ ਵਿੱਚ ਇੱਕ ਮਰਲੇ ਦੇ ਵਿੱਚ। ਤੇ ਹੁਣ ਆ ਗਈ ਇੱਕ ਗੱਲ ਮਰਲੇ ਦੀ ਵੀ ਇੱਕ ਮਰਲਾ ਮਿਣਨਾ ਕਿਵੇਂ। ਪਹਿਲਾਂ ਤਾਂ ਤੁਸੀਂ ਬੀਜ ਦੇਖ ਲਓ ਵੀ ਚਾਰ ਕਿੱਲਿਆਂ ਵਾਸਤੇ ਤੁਸੀਂ ਮੰਨ ਲਓ ਵੀਹ ਕਿਲੋ ਬੀਜ ਲਿਆਏ, ਜੇ ਤਾਂ ਉਹ ਨਾਨ ਬਾਸਮਤੀ ਹੈ ਤੁਸੀਂ ਸਵਾ ਛੇ, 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 ਸਵਾ ਛੇ ਮਰਲੇ ਤਿਆਰ ਕਰਨੇ ਆ। ਜੇ ਤੁਹਾਡੇ ਕੋਲੇ ਹੈਗਾ ਉਹ ਬਾਸਮਤੀ ਦਾ ਤਾਂ ਤੁਸੀਂ ਉਹਦੇ ਵਾਸਤੇ ਕਰਨੇ ਆ ਜੀ ਅੱਠ ਮਰਲੇ ਢਾਈ ਕਿਲੋ ਬੀਜ ਦੇ ਹਿਸਾਬ ਨਾਲ। ਤਾਂ ਮਰਲੇ ਕਿਵੇਂ ਤਿਆਰ ਕਰਨੇ ਆ? ਇੱਕ ਮਰਲੇ ਦੇ ਵਿੱਚ ਨੌ ਕਰਮਾਂ ਹੁੰਦੀਆਂ ਨੇ। ਤਾਂ ਜਾਂ ਤਾਂ ਤੁਸੀਂ ਇਹ ਕਹਿ ਲਓ ਵੀ ਜੇ ਤੁਸੀਂ ਵੀਹ ਕਿਲੋ ਬੀਜ ਹੈ ਤਾਂ ਅੱਠ ਮਰਲੇ ਨੇ ਬਾਸਮਤੀ ਦਾ, ਨੌ ਤੁਸੀਂ ਨੇ ਬੀਜ ਖੇਤ ਤਿਆਰ ਕਰਨਾ ਵੀਹ ਕਿਲੋ ਬੀਜ ਵਾਸਤੇ, ਬਾਸਮਤੀ ਵਾਸਤੇ।
ਨੌ ਮਰਲੇ
ਤੇ ਜੇ ਹੈਗੀ ਹੈ ਪਰਮਲ ਝੋਨਾ, ਉਹਦੇ ਵਾਸਤੇ ਛੇ ਮਰਲੇ ਆ ਜਿਹੜੇ ਉਹ ਬਹੁਤ ਹੈ। ਛੇ ਮਰਲਿਆਂ ਦੇ ਵਿੱਚ ਮੰਨ ਲਓ ਨੌ ਛੇ ਚੁਰੰਜਾ ਕਰਮਾਂ ਹੁੰਦੀਆਂ ਨੇ ਸਕੁਏਅਰ ਦੇ ਵਿੱਚ। ਜਾਂ ਚੁਰੰਜਾ ਕਰਮਾਂ ਕਰ ਲਓ ਜਾਂ ਤੁਸੀਂ ਨੌ ਬਾਏ ਛੇ, ਨੌ ਮਰਲੇ ਛੇ ਮਰਲੇ ਹੋ ਗਏ, ਨੌ ਕਰਮਾਂ ਦਾ ਇੱਕ ਹੁੰਦਾ ਤਾਂ ਛਿਵੰਜਾ ਕਰਮਾਂ ਹੋ ਗਈਆਂ ਉਹ। ਤਾਂ ਉਹ ਕਿਵੇਂ ਮਿਣਤੀ ਮਾਰਨੀ ਆ ਉਹ ਦਿਖਾਉਂਦੇ ਆ ਤੁਹਾਨੂੰ, ਆਜੋ। ਹਾਂ, ਜੇ ਤਾਂ ਬਾਸਮਤੀ ਹੈ ਤਾਂ ਇੱਕ ਮਰਲੇ ਦੇ ਵਿੱਚ ਤੁਸੀਂ ਢਾਈ ਕਿਲੋ ਬੀਜ ਪਾਉਣਾ, ਜੇ ਹੈਗੀ ਹੈ ਪਰਮਲ ਝੋਨਾ ਤਾਂ ਇੱਕ ਮਰਲੇ ਦੇ ਵਿੱਚ ਤੁਸੀਂ ਤਿੰਨ ਕਿਲੋ ਬੀਜ ਪਾਉਣਾ। ਪਹਿਲਾਂ ਤਾਂ ਤੁਸੀਂ ਬੀਜ ਨੂੰ ਡਿਵਾਈਡ ਕਰਕੇ ਜਾਂ ਇਹਨੂੰ ਭਾਗ ਕਰਕੇ ਦੇਖ ਲੈਣਾ ਵੀ ਇੰਨੇ ਮਰਲਿਆਂ ਨਾਲ ਸਾਡਾ ਸਰੂਗਾ। ਜਦੋਂ ਸਾਡੇ ਕੋਲੇ ਗੱਲ ਇਹ ਆ ਗਈ ਵੀ ਛੇ ਮਰਲੇ ਬਣਾਉਣੇ ਆ ਭਾਈ, ਠੀਕ ਹੈ, ਪੰਦਰਾਂ ਵੀਹ ਕਿਲੋ ਆਪਣੇ ਕੋਲੇ ਪਰਮਲ ਝੋਨਾ ਆਪਾਂ ਛੇ ਮਰਲਿਆਂ 'ਚ ਪਾਉਣਾ। ਜੇ ਆਪਣੇ ਕੋਲੇ ਬਾਸਮਤੀ ਹੈ ਤਾਂ ਅੱਠ ਮਰਲਿਆਂ 'ਚ ਪਾਉਣਾ। ਤਾਂ ਉਹ ਛੇ ਜਾਂ ਅੱਠ ਮਰਲਿਆਂ ਦੀ ਗਿਣਤੀ ਕਿਵੇਂ ਮਾਰ ਦੱਸਦਾ ਮੈਂ।
ਨਹੀਂ ਆ ਉਹ।
ਤੁਸੀਂ ਕੋਈ ਵੀ ਇੱਕ ਸਿਰਾ ਲੈ ਲਓ ਆਪਦੀ ਕੈਰੀ ਦਾ, ਉਹਨੂੰ ਨੌ ਕਰਮਾਂ ਦਾ ਕਰ ਲਓ, ਠੀਕ ਹੈ ਨਾ। ਆਹ ਆਪਾਂ ਕੈਰੀ ਬਣਾਈ ਤੁਹਾਡੇ ਸਾਹਮਣੇ ਹੈ, ਇਹਦਾ ਇੱਕ ਸਿਰਾ ਆਪਾਂ ਲੈਣਾ, ਉਹ ਨੌ ਕਰਮਾਂ ਦਾ ਮਾਰਨਾ, ਠੀਕ ਹੈ। ਵੈਸੇ ਕੈਰੀ ਪਹਿਲਾਂ ਦੀ ਪਾਈ ਪਈ ਹੈ, ਬਟ ਮੇਰਾ ਐਸਟੀਮੇਟ ਇਹ ਕਹਿੰਦਾ ਵੀ ਨੌ ਕਰਮਾਂ ਦੀ ਹੋਊਗੀ ਆ ਵੱਟ। ਆਜੋ ਦੇਖਦੇ ਹਾਂ ਆਪਾਂ, ਇਹਦੀ ਮਾਰਦੇ ਹਾਂ ਮਿਣਤੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਸਾਢੇ ਨੌ ਕਰਮਾਂ ਇਹ ਸਾਢੇ ਨੌ ਕਰਮਾਂ ਤੇ ਵੱਟ ਪਾਈ ਹੋਈ ਹੈ। ਤੁਸੀਂ ਨੌ ਕਰਮਾਂ ਦਾ ਮਾਰਨਾ। ਜਦੋਂ ਇੱਧਰਲੀ ਸਾਈਡ ਤੋਂ ਨੌ ਹੋ ਗਿਆ, ਫਿਰ ਤੁਸੀਂ ਇਸ ਲੋਟ ਕਰਨਾ। ਇਸ ਲੋਟ ਇੱਧਰ ਨੌ ਹੋ ਗਿਆ, ਇੱਧਰ ਜਿੰਨੀਆਂ ਕਰਮਾਂ ਮਾਰੀ ਜਾਓਗੇ ਓਨੇ ਮਰਲੇ ਬਣੀ ਜਾਣਗੇ। ਤੁਹਾਨੂੰ ਦਿਖਾਉਣਾ ਮੈਂ, ਮੰਨ ਲਓ ਛੇ ਬਣਾਉਣੇ ਆ ਆਪਾਂ, ਆਪਾਂ ਆਪਣੇ ਕੋਲੇ ਹੈਗਾ ਪੰਦਰਾਂ ਕਿਲੋ, ਛੇ ਮਰਲੇ ਬਣਾਉਣੇ ਆ ਮੰਨ ਲਓ ਵੀਹ ਕਿਲੋ ਬੀਜ ਦੇ ਪਰਮਲ ਝੋਨੇ ਦੇ। ਤਾਂ ਆਹ ਹੋ ਗਿਆ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਆ ਜਮਾ ਇਹ ਸਾਢੇ ਛੇ ਨੇ, ਥੋੜਾ ਜਿਹਾ ਵੱਟ ਪਿੱਛੇ ਕਰ ਸਕਦੇ ਹੋ ਤਾਂ ਇਹ ਛੇ ਹੋ ਜਾਣਗੇ। ਭਾਵ ਕੀ ਹੈ ਵੀ ਜਦੋਂ ਤੁਸੀਂ ਨੌ ਕਰਮੇ ਦੀ ਕਰਮਾਂ ਦੀ ਲੰਬਾਈ ਮਾਰ ਲਈ ਤਾਂ ਦੂਜੀ ਸਾਈਡ ਨੂੰ ਜਿੰਨੀਆਂ ਕਰਮਾਂ ਬਣਾਈ ਜਾਓਗੇ ਉਨੇ ਮਰਲੇ ਬਣੀ ਜਾਣਗੇ, ਠੀਕ ਹੈ। ਲੱਗੀ ਸਮਝ? ਮੰਨ ਲਓ ਨੌ ਕਰਮਾਂ ਦੀ ਸਿੱਧੀ ਕਰ ਲਈ ਆਪਾਂ, ਉਦੋਂ ਬਾਅਦ ਇੱਕ ਮਰਲਾ ਬਣ ਗਿਆ, ਦੋ, ਤਿੰਨ, ਚਾਰ, ਪੰਜ, ਛੇ। ਜਿੱਥੇ ਮੈਂ ਖੜਾ ਇੱਥੇ ਜਿਹੜੇ ਆ ਛੇ ਮਰਲੇ ਬਣਦੇ ਆ। ਇਹਦੇ ਵਿੱਚ ਤੁਸੀਂ ਪੰਦਰਾਂ ਕਿਲੋ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲੇ ਬਾਸਮਤੀ ਹੈ। ਜੇ ਤੁਹਾਡੇ ਕੋਲੇ ਨਾਨ ਬਾਸਮਤੀ ਪਰਮਲ ਝੋਨਾ ਤਾਂ ਤੁਸੀਂ ਵੀਹ ਕਿਲੋ ਬੀਜ ਇਹ 'ਚ ਆਰਾਮ ਨਾਲ ਪਾ ਸਕਦੇ ਹੋ।
ਠੀਕ ਹੈ। ਤੇ ਹੁਣ ਆ ਗਈ ਗੱਲ ਜਿਹੜੀ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਸ਼ੇਅਰ ਕਰਾਂਗੇ ਵੀ ਜਿਹੜੀ ਲੋਹੇ ਤੇ ਜਿੰਕ ਦੀ ਘਾਟ ਆਉਂਦੀ ਹੈ ਪਨੀਰੀਆਂ ਦੇ ਵਿੱਚ, ਜ਼ਿਆਦਾਤਰ ਨਵੇਂ ਵਾਹਣਾਂ ਦੇ ਵਿੱਚ ਆਉਂਦੀ ਹੈ, ਪਰ ਅੱਜ ਕੱਲ੍ਹ ਜਿੱਥੇ ਚਾਲੀ ਚਾਲੀ ਸਾਲ ਹੋ ਗਏ ਜੀਰੀ ਲੱਗਦੀ ਨੂੰ, ਉੱਥੇ ਵੀ ਆ ਜਾਂਦੀ ਹੈ ਕਈ ਵਾਰੀ। ਉੱਥੇ ਤੁਸੀਂ ਕਈ ਤਰੀਕਾ ਕਰਨਾ ਜਿਹੜਾ ਕਈ ਸਾਲ ਪਹਿਲਾਂ ਲੋਕ ਕਰਦੇ ਹੁੰਦੇ ਸੀ, ਪਰ ਅੱਜ ਕੱਲ੍ਹ ਦੇਖਿਆ ਬਹੁਤ ਘੱਟ ਗਏ। ਕੀ ਕਰਨਾ, ਪਾਣੀ ਦਾ ਭਰ ਕੇ ਜੇ ਹੋ ਸਕੇ ਤਾਂ ਟਰੈਕਟਰ ਨਾਲ ਕੱਦੂ ਨਹੀਂ, ਉਦਾਂ ਹੀ ਇਹਦੇ ਵਿੱਚ ਸਾਗੀ ਮਾਰ ਲਓ ਤੁਸੀਂ। ਕੋਈ ਛੋਟਾ ਜਿਹਾ ਹਲਕਾ ਜਿਹਾ ਸਾਗਾ ਜਾਂ ਲੱਕੜ ਦਾ ਸਾਗਾ ਲਾ ਕੇ ਦੋ ਚਾਰ ਵਾਰੀ ਤੁਸੀਂ ਨਾ ਇਹਦਾ ਕੱਦੂ ਕਰ ਦਿਓ ਆਪ ਹੀ ਮੈਨੂਅਲੀ। ਜੇ ਟਰੈਕਟਰ ਨਾਲ ਆਪਾਂ ਕਰਦੇ ਹਾਂ ਤਾਂ ਉਹ ਜ਼ਿਆਦਾ ਹੋ ਜਾਂਦਾ, ਤਾਂ ਉਹਦੇ ਨਾਲ ਜੜ੍ਹਾਂ ਵੀ ਡੂੰਘੀਆਂ ਵਗ ਜਾਂਦੀਆਂ ਨੇ, ਉਹ ਦਿੱਕਤ ਵੀ ਦੇ ਸਕਦੀ ਹੈ ਤੁਹਾਨੂੰ ਕੱਦੂ ਵਾਲੀ। ਬਟ ਜੇ ਤੁਸੀਂ ਇਦਾਂ ਹੀ ਉੱਤੇ ਉੱਤੇ ਬਾਹਲਾ ਪਾਣੀ ਪਹਿਲਾਂ ਨਾ ਭਰੋ, ਪਾਣੀ ਪਹਿਲਾਂ ਭਰੋਗੇ ਤਾਂ ਕੱਦੂ ਆ ਜਿਹੜਾ ਉਹ ਡੂੰਘਾ ਹੋ ਜਾਊਗਾ। ਤਾਜ਼ਾ ਪਾਣੀ ਭਰ ਕੇ ਨਾਲ ਦੀ ਨਾਲ ਹਲਕਾ ਹਲਕਾ ਐ ਕੱਦੂ ਫੱਟੀ ਨਾਲ ਕਿਸੇ ਨਾਲ ਮਾਰ ਦਿਓ। ਸਾਨੂੰ ਅਸੂ ਨਾ ਨਹੀਂ ਲੋੜ ਪੈਂਦੀ, ਨਹੀਂ ਆਪਾਂ ਤੁਹਾਨੂੰ ਕਰਕੇ ਦਿਖਾ ਦਿੰਦੇ, ਕਿਉਂਕਿ ਸਾਡਾ ਇੱਥੇ ਜੀਰੀ ਲੱਗਦੇ ਨੂੰ ਵਧੀਆ ਹੋ ਗਿਆ, ਪੀਲੀ ਮਿੱਟੀ 'ਚ ਹੈਗਾ ਖੇਤ ਤਾਂ ਲੋੜ ਨਹੀਂ ਪੈਂਦੀ, ਤੇ ਤਾਂ ਕਰਕੇ ਪੀਲੀ ਜਿਹੜੀ ਨਹੀਂ ਹੁੰਦੀ ਇੱਥੇ ਜ਼ਿਆਦਾ। ਲੋਹਾ ਤੇ ਜਿੰਕ ਘਾਟ ਦੀਆਂ ਦੋ ਸਪਰੇਹਾਂ ਆਪਾਂ ਕਰਾਂਗੇ। ਤਾਂ ਇਹ ਤਰੀਕਾ ਤੁਸੀਂ ਨਵੇਂ ਖੇਤ ਨੇ ਜਿਹੜੇ ਨਰਮਾ ਬੀਜਦਾ ਰਿਹਾ ਜਾਂ ਜ਼ਿਆਦਾ ਰੇਤਲਾ ਵਾਹਣ ਹੈ, ਉੱਥੇ ਤੁਸੀਂ ਇੱਕ ਫੱਟੀ ਲੈ ਕੇ ਮੈਨੂਅਲੀ ਤੁਸੀਂ ਉਹ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਹੁਣ ਗੱਲ ਕਰਦੇ ਹਾਂ ਆਪਾਂ ਵੀ ਜਿਹੜੀਆਂ ਝੋਨੇ ਦੀਆਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਦਾ ਕਿਹੜਾ ਕਿਹੜਾ ਸਮਾਂ ਆ ਗਿਆ ਹੁਣ। ਮੇਨਲੀ ਮੈਂ ਜਿਹੜਾ ਡਿਵਾਈਡ ਕੀਤਾ ਉਹ ਤਿੰਨ ਟਾਈਪਸ ਦੇ ਵਿੱਚ ਜਿਹੜੀਆਂ ਉਹ ਵੈਰਾਈਟੀਆਂ ਨੂੰ ਡਿਵਾਈਡ ਕੀਤਾ। ਇੱਕ ਤਾਂ ਹੋ ਗਈਆਂ ਬਾਸਮਤੀ, ਇੱਕ ਹੋ ਗਈਆਂ ਹਾਈਬ੍ਰਿਡ ਵੈਰਾਈਟੀਆਂ, ਤੇ ਇੱਕ ਹੋ ਗਈਆਂ ਜਿਹੜੀਆਂ ਪੀਆਰ ਵੈਰਾਈਟੀਆਂ ਨੇ, ਠੀਕ ਹੈ। ਜਿਹੜੀਆਂ ਬਾਸਮਤੀ ਦੇ ਵਿੱਚ ਆ ਗਿਆਰਾਂ ਇੱਕੀ ਸਤਾਰਾਂ ਅਠਾਰਾਂ ਜਾਂ ਮੁੱਛਲ, ਉਹਦਾ ਪੂਰਾ ਟਾਈਮ ਆ ਗਿਆ ਹੁਣ ਵੀਹ ਤਰੀਕ ਦੇ ਆਸ-ਪਾਸ, ਪੰਦਰਾਂ ਤੋਂ ਵੀਹ ਤਰੀਕ ਪੱਚੀ ਤਰੀਕ ਤੱਕ ਤੁਸੀਂ ਜਿਹੜਾ ਮੁੱਛਲ ਦੀ ਜਿਹੜੀ ਪਨੀਰੀ ਆ ਉਹ ਬੀਜ ਸਕਦੇ ਹੋ। ਵੀਹ ਤਰੀਕ ਦੇ ਆਸ-ਪਾਸ ਗਿਆਰਾਂ ਇੱਕੀ ਤੇ ਸਤਾਰਾਂ ਅਠਾਰਾਂ ਦੀ ਪਨੀਰੀ ਹੈ ਜਿਹੜੀ ਉਹ ਸ਼ੁਰੂ ਹੋ ਜੂਗੀ। ਤੇ ਜੇ ਗੱਲ ਕਰੀਏ ਆਪਾਂ ਪੀਆਰ ਵੈਰਾਈਟੀਆਂ ਦੀ, ਇੱਕ ਸੌ ਛੱਬੀ ਹੋਈ, ਇੱਕ ਸੌ ਇਕੱਤੀ ਹੋਈ, ਇੱਕ ਸੌ ਅਠਾਈ ਹੋਈ, ਉਹਨਾਂ ਵਾਸਤੇ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਕਾਹਲ ਨਾ ਕਰੋ। ਜੇ ਹੋ ਸਕੇ ਤਾਂ ਜਿਹੜੀ ਇੱਕ ਸੌ ਇਕੱਤੀ ਹੈ ਉਹਨੂੰ ਪੱਚੀ ਤਰੀਕ ਤੋਂ ਬਾਅਦ ਬੀਜੋ, ਜਿਹੜੀ ਪੱਚੀ ਮਈ ਹੈ ਉਹ ਤੋਂ ਬਾਅਦ ਉਹਦੀ ਪਨੀਰੀ ਦੀ ਬਿਜਾਈ ਕਰੋ। ਜਿਹੜੀਆਂ ਹੁਣ ਪੰਦਰਾਂ ਜੂਨ ਪੰਦਰਾਂ ਮਈ ਦੇ ਨੇੜੇ ਜਿਹੜੀਆਂ ਪਨੀਰੀਆਂ ਬੀਜੀਆਂ ਨੇ, ਉਹਨਾਂ ਦਾ ਝਾੜ ਤੁਸੀਂ ਸੱਤਰ ਪਝੱਤਰ ਤੋਂ ਵੱਧ ਤੁਸੀਂ ਉਮੀਦ ਨਹੀਂ ਕਰ ਸਕਦੇ, ਫਿਰ ਤੁਸੀਂ ਕਹੋਗੇ ਵੈਰਾਈਟੀ ਫੇਲ ਹੈ। ਉਹ ਵੈਰਾਈਟੀ ਤਾਂ ਫੇਲ ਹੋ ਜਾਂਦੀ ਹੈ ਕਈ ਵਾਰੀ। ਦੂਸਰੀ ਗੱਲ, ਕਿਉਂਕਿ ਇੱਕ ਸੌ ਛੱਬੀ ਕਈ ਸਾਲਾਂ ਤੋਂ ਆਪਾਂ ਨੂੰ ਹੁਣ ਮਤਲਬ ਪਿਛਲੇ ਸਾਲ ਬੜਾ ਬੰਪਰ ਝਾੜ ਦਿੱਤਾ, ਤਾਂ ਬਹੁਤੇ ਕਿਸਾਨ ਖੇਤ ਵਿਹਲਾ ਛੱਡ ਰਹੇ ਆ ਕਿ ਇੱਕ ਸੌ ਛੱਬੀ ਲਾਵਾਂਗੇ, ਇੱਕ ਸੌ ਛੱਬੀ ਲਾਵਾਂਗੇ, ਭਾਵੇਂ ਉਹਨਾਂ ਨੇ ਕੋਈ ਮੂੰਗੀ ਵੀ ਨਹੀਂ ਬੀਜੀ, ਉਹਨਾਂ ਨੇ ਮੱਕੀ ਵੀ ਨਹੀਂ ਬੀਜੀ, ਤਾਂ ਵੀ ਉਹ ਇੱਕ ਸੌ ਛੱਬੀ ਲਾਉਣਗੇ। ਤਾਂ ਉੱਥੇ ਕਈ ਵਾਰੀ ਇਹ ਹੋ ਜਾਂਦਾ ਕਿ ਯਾਰ ਨਾਲ ਦੇ ਖੇਤ ਵਾਲੇ ਨੇ ਤਾਂ ਜੀਰੀ ਵੀ ਲਾਤੀ, ਇੰਨੇ ਦਿਨ ਹੋ ਗਏ ਯਾਰ, ਇਹ ਤਾਂ ਰੇਹ ਵੀ ਪੂਰੀ ਕਰ ਗਿਆ ਤੇ ਆਪਾਂ ਕਾਹਲ ਕਰਦੇ ਆ। ਤਾਂ ਉਹਦਾ ਕਾਹਲ ਨਾ ਕਰੋ, ਤੁਸੀਂ ਮੌਜ ਨਾਲ ਵਿਹਲੇ ਰਹੋ ਕਿਸੇ ਵੀ ਤਰੀਕੇ, ਬਟ ਤੁਸੀਂ ਵੀਹ ਤੋਂ ਪੱਚੀ ਮਈ ਜੂਨ ਤੋਂ ਪਹਿਲਾਂ ਉਹਦੀ ਜਿਹੜੀ ਆ ਪਨੀਰੀ ਖੇਤ ਦੇ ਵਿੱਚ ਨਹੀਂ ਲਾਉਣੀ। ਤੇ ਜਿਹੜੀ ਪਨੀਰੀ ਬੀਜਣੀ ਹੈ।
ਉਹ ਤੁਸੀਂ ਪੰਦਰਾਂ ਜਾਂ ਵੀਹ ਜੂਨ ਤੋਂ ਪਹਿਲਾਂ ਨਹੀਂ ਬੀਜਣੀ ਕਿਸੇ ਵੀ ਹਾਲਤ ਦੇ ਵਿੱਚ। ਵੀਹ ਜੂਨ ਤੋਂ ਬਾਅਦ ਜਿਹੜੀ ਪਨੀਰੀ ਬੀਜੀ ਬੀਜੂਗੀ ਜਾਂ ਪੱਚੀ ਜੂਨ ਤੋਂ ਬਾਅਦ ਬੀਜੀ ਜਾਊਗੀ, ਉਹਦਾ ਝਾੜ ਸਭ ਤੋਂ ਵਧੀਆ ਆਊਗਾ, ਕਿਉਂਕਿ ਜਿਹੜਾ ਜੁਲਾਈ ਦੇ ਪਹਿਲੀ ਤਰੀਕ ਨੂੰ ਆਪਣੇ ਜਿਹੜਾ ਮੌਨਸੂਨ ਆ ਉਹ ਦਾਖਲ ਕਰਦਾ ਪੰਜਾਬ ਦੇ ਵਿੱਚ। ਵੈਸੇ ਇੰਡੀਆ ਦੇ ਵਿੱਚ ਦਸ ਜੂਨ ਨੂੰ ਕਰਦਾ, ਪਰ ਆਪਣੇ ਪੰਦਰਾਂ ਦਿਨਾਂ ਬਾਅਦ ਜੁਲਾਈ ਦੀ ਪਹਿਲੀ ਤਰੀਕ ਨੂੰ ਜਿਹੜਾ ਉਹ ਐਂਟਰ ਕਰ ਜਾਂਦਾ, ਜਦੋਂ ਕਹਿੰਦੇ ਸਾਉਣ ਚੜ੍ਹ ਗਿਆ, ਪੰਜ ਜੂਨ ਪੰਜ ਜੁਲਾਈ ਦੇ ਆਸ-ਪਾਸ। ਉਹਨਾਂ ਤਰੀਕਾਂ ਦੇ ਵਿੱਚ ਤੁਸੀਂ ਜਿਹੜੀ ਹੈ ਇਹ ਵੈਰਾਈਟੀ ਲਾਓ। ਤੇ ਬਾਕੀ ਜਿਹੜੀਆਂ ਪੀ ਆਰ ਦੀਆਂ ਹੋਰ ਵੈਰਾਈਟੀਆਂ ਨੇ, ਇੱਕ ਸੌ ਅਠਾਈ, ਇੱਕ ਸੌ ਉਨੱਤੀ, ਇੱਕ ਸੌ ਇਕੱਤੀ, ਇਹਨਾਂ ਚੋਂ ਸਾਰੀਆਂ ਨਾਲੋਂ ਘੱਟ ਇੱਕ ਸੌ ਇਕੱਤੀ ਘੱਟ ਟਾਈਮ ਲੈਂਦੀ ਹੈ। ਇੱਕ ਸੌ ਅਠਾਈ ਤੇ ਉਨੱਤੀ ਇਹ ਲਗਭਗ ਸੇਮ ਸਮਾਂ ਲੈਂਦੀਆਂ ਨੇ। ਤੇ ਦੂਸਰੀ ਤੀਸਰੀ ਜਿਹੜੀ ਵੈਰਾਈਟੀ ਹੈ ਕਿਸਾ ਜਿਹੜੀਆਂ ਨੇ ਤੀਸਰੇ ਕਿਸਮ ਦੀਆਂ ਕਿਸਾਨ ਨੇ ਉਹ ਲਾ ਰਹੇ ਨੇ ਹਾਈਬ੍ਰਿਡ, ਜਿਵੇਂ ਸਾਵਾ ਤਿਹੱਤਰ ਜ਼ੀਰੋ ਇੱਕ, ਸਾਵਾ ਪਝੱਤਰ ਜ਼ੀਰੋ ਇੱਕ ਤੇ ਅਠਾਈ ਪੀ ਸਤਾਹਠ। ਉਹ ਤੁਸੀਂ ਵੈਰਾਈਟੀਆਂ ਲਾਉਣ ਤੋਂ ਪਹਿਲਾਂ ਉਸ ਵੈਰਾਈਟੀ ਦੀਆਂ ਜਿਹੜੀਆਂ ਮਾੜੀਆਂ ਉਹਦੀਆਂ ਜਿਹੜੀਆਂ ਸਪੈਸੀਫਿਕੇਸ਼ਨਾਂ ਨੇ, ਉਹਦੇ ਜਿਹੜੇ ਲੱਛਣ ਨੇ, ਉਹਨਾਂ ਬਾਰੇ ਜ਼ਰੂਰ ਜਾਣਕਾਰੀ ਲਓ, ਕਿਉਂਕਿ ਅਠਾਈ ਪੀ ਸਤਾਹਠ ਹੈ ਉਹ ਖਾਦ ਬਹੁਤ ਘੱਟ ਲੈਂਦੀ ਹੈ। ਕਈ ਕਿਸਮਾਂ ਨੇ ਹੋਰ ਜਿਨ੍ਹਾਂ ਵਿੱਚ ਡਿੱਗਣ ਦੀ ਦਿੱਕਤ ਆਉਂਦੀ ਹੈ, ਤਾਂ ਉਹਨਾਂ ਦੀ ਜਾਣਕਾਰੀ ਜ਼ਰੂਰ ਲਓ ਉਹਨਾਂ ਕਿਸਮਾਂ ਨੂੰ ਲਾਉਣ ਤੋਂ ਪਹਿਲਾਂ। ਤਾਂ ਕਿਸੇ ਕਿਸਮ ਦਾ ਐਤਕੀ ਜਿਵੇਂ ਕਿ ਕਹਿ ਸਕਦੇ ਹੋ ਲੋਕਾਂ ਦਾ ਰੁਝਾਨ ਹੈ ਜਿਹੜਾ ਉਹ ਸਾਵਾ ਤੇ ਜ਼ੀਰੋ ਇੱਕ, ਪਝੱਤਰ ਜ਼ੀਰੋ ਇੱਕ ਵੈਰਾਈਟੀਆਂ ਵੱਲ ਰਿਹਾ, ਇੱਕ ਸੌ ਇਕੱਤੀ ਵੈਰਾਈਟੀ ਵੱਲ ਰਿਹਾ। ਇੱਕ ਸੌ ਇਕੱਤੀ ਵੈਰਾਈਟੀ ਦਾ ਮੇਰਾ ਪਿਛਲੇ ਤੋਂ ਪਿਛਲੇ ਸਾਲ ਦਾ ਤਜਰਬਾ ਹੈ, ਉਹ ਮੇਰੇ ਨਾਲ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਉਹ ਕੀ ਹੈ ਵੀ ਮੇਰੇ ਕੋਲ ਆ ਖੇਤ ਦੇ ਵਿੱਚ ਦੋ ਵੈਰਾਈਟੀਆਂ ਸੀ, ਇੱਕ ਸੀ ਸੀ ਆਰ ਦੋ ਸੌ ਬਾਰਾਂ, ਇੱਕ ਸੀਗੀ ਪੀ ਆਰ ਇੱਕ ਸੌ ਇਕੱਤੀ, ਜਿਹੜੇ ਪਹਿਲੇ ਸਾਲ ਉਹ ਲਾਂਚ ਹੋਈ ਹੈ। ਉਹਦਾ ਮੈਨੂੰ ਚਾਰ ਕਿਲੋ ਬੀਜ ਮਿਲਿਆ ਸੀ ਪੀ ਆਰ ਇੱਕ ਸੌ ਇਕੱਤੀ ਦਾ। ਤੇ ਉਹ ਚਾਰ ਕਿਲੋ ਬੀਜ ਦੇ ਵਿੱਚ ਜਿਹੜੇ ਖੇਤ ਦੇ ਵਿੱਚ ਮੈਂ ਖੜਾ, ਇਹਦੇ ਚੋਂ ਮੰਨ ਲਾ ਦੋ ਕੁ ਕਨਾਲਾਂ ਇਹਦੀਆਂ ਲੱਗੀਆਂ ਸੀ, ਦੋ ਕੁ ਕਨਾਲਾਂ ਨੀਚੇ ਲੱਗੀਆਂ ਸੀ, ਤਾਂ ਅੱਧਾ ਕੁ ਕਿੱਲਾ ਵਾਹਣ ਦਾ ਚਾਰ ਕਿਲੋ ਬੀਜ ਦੇ ਨਾਲ ਲਾਇਆ ਸੀ। ਤਾਂ ਉਹਦਾ ਕੀ ਕਿਉਂ ਪਾਸ ਫੇਲ ਹੋਈ, ਉਹਦਾ ਕੀ ਕਾਰਨ ਹੈ ਕਿ ਉਹ ਵੈਰਾਈਟੀ ਸੀ ਇੰਨੀ ਇੰਨੀ ਆ ਗੋਡੇ ਤੱਕ, ਤੁਸੀਂ ਦੇਖ ਸਕਦੇ ਹੋ ਮੇਰੇ ਐਡਾ ਐਡਾ ਕੱਦ ਸੀ ਪੀ ਆਰ ਇੱਕ ਸੌ ਇਕੱਤੀ ਦਾ। ਤੇ ਜਿਹੜੀ ਨਾਲ ਉਹਦੇ ਲੱਗੀ ਹੋਈ ਸੀ ਦੋ ਸੌ ਬਾਰਾਂ, ਉਹ ਦੋ ਸੌ ਬਾਰਾਂ ਸੀ ਐਡੀ ਐਡੀ, ਇਸ ਤੋਂ ਵੀ ਉੱਪਰ ਸੀ। ਜੇ ਆਪਾਂ ਵਿੱਚ ਖੇਤ ਦੇ ਵੜਦੀ ਸੀ ਤਾਂ ਇੰਨੀ ਇੰਨੀ ਦੋ ਸੌ ਬਾਰਾਂ ਸੀ। ਤਾਂ ਉਹ ਦੋ ਜਿਹੜੀਆਂ ਚਾਰ ਕਨਾਲਾਂ ਖੇਤ ਦੀਆਂ ਸੀ, ਉਹਨੂੰ ਨਾ ਤਾਂ ਅਸੀਂ ਅੱਡ ਤੋਲ ਸਕਦੇ ਸੀ ਕਿਸੇ ਤਰੀਕੇ, ਬਟ ਨਾ ਹੀ ਉਹਨੂੰ ਪਾਸ ਕਰ ਸਕਦੇ ਨਾ ਫੇਲ। ਬਟ ਜਿਹੜਾ ਬੰਦਾ ਪੁਰਾਣੇ ਥੋੜ੍ਹੀ ਜਿਹੀ ਸੋਚ ਰੱਖਦੇ ਨੇ ਕਿਸਾਨ, ਉਹ ਕਹਿੰਦੇ ਸੀ ਇਹ ਕਿਹੜੀ ਜੀਰੀ ਹੈ, ਵੀ ਇਹ ਤਾਂ ਲੰਡੀ ਲੰਡੀ ਜਿਹੀ ਤਾਂ ਹੈਗੀ ਹੈ, ਐਡੀ ਐਡੀ ਤਾਂ ਹੈਗੀ ਹੈ। ਦੇਖਣ ਨੂੰ ਐਂ ਲੱਗਦਾ ਸੀ ਵੀ ਇਹ ਤਾਂ ਪੰਜਾਹ ਸੱਠ ਮਣ ਦੀ ਹੈ। ਜਿਵੇਂ ਲੋਕਾਂ ਨੇ ਪੀ ਆਰ ਇੱਕ ਸੌ ਛੱਬੀ ਸ਼ੁਰੂ ਦੇ ਵਿੱਚ ਫੇਲ ਕੀਤੀ ਸੀ, ਉਸੇ ਤਰ੍ਹਾਂ ਜਿਹੜਾ ਦੇਖਣ ਨੂੰ ਇਹ ਲੱਗਦੀ ਹੈ ਪੀ ਆਰ ਇੱਕ ਸੌ ਇਕੱਤੀ। ਬਟ ਇਹਦੀ ਜਿਹੜੀ ਇੱਕ ਸਪੈਸੀਫਿਕੇਸ਼ਨ ਹੈ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੂੰਗਾ, ਇਹਦਾ ਚੌਲ ਜਿਹੜਾ ਚੌਦਾਂ ਚੌਦਾਂ ਪੁਰਾਣੀ ਚੌਦਾਂ ਵੈਰਾਈਟੀ ਹੁੰਦੀ ਸੀ ਪੀ ਆਰ, ਉਹਦੇ ਵਾਂਗੂ ਬਿਲਕੁਲ ਲੰਮਾ ਹੈ ਤੇ ਇਹ ਜਮਾਂ ਪਤਲਾ ਚੌਲ ਹੈ।
ਤੇ ਇਹ ਜਿਹੜੀ ਪੀ ਪੀ ਆਰ ਇੱਕ ਸੌ ਇਕੱਤੀ ਹੈ, ਇਹਦਾ ਰੇਟ ਜਿਹੜਾ ਆਪਣੀ ਐਮ ਐਸ ਪੀ ਹੁੰਦੀ ਹੈ ਉਹ ਤੋਂ ਵੀ ਇਹ ਮਹਿੰਗੀ ਵਿਕ ਜਾਂਦੀ ਹੈ ਚਾਰ ਸੌ ਰੁਪਈਆ। ਉਹਦਾ ਕਾਰਨ ਕੀ ਹੈ ਵੀ ਇਹ ਜਿਹੜਾ ਪੀ ਆਰ ਇੱਕ ਸੌ ਇਕੱਤੀ ਹੈ, ਇਹ ਜਿਹੜੇ ਬਾਸਮਤੀ ਦੇ ਵਿੱਚ ਰਲਾ ਕੇ ਐਕਸਪੋਰਟ ਹੋ ਜਾਂਦੀ ਹੈ। ਤਾਂ ਜੇ ਬਾਸਮਤੀ ਦਾ ਰੇਟ ਚੰਗਾ ਹੋਵੇ ਤਾਂ ਇਹ ਪੀ ਆਰ ਇੱਕ ਸੌ ਇਕੱਤੀ ਹੈ ਜਿਹੜੀ, ਇਹ ਐਮ ਐਸ ਪੀ ਤੋਂ ਬਾਹਰ ਵੀ ਵੇਚਣ ਦੇ ਵਿੱਚ ਕਿਸਾਨ ਨੂੰ ਫਾਇਦਾ ਹੋ ਸਕਦਾ। ਤੇ ਇਹਦਾ ਚੌਲ ਬੜਾ ਸਾਫ਼, ਬੜਾ ਦਾਗੀ ਨਹੀਂ ਹੁੰਦਾ, ਜਿਵੇਂ ਆਪਣੀਆਂ ਸੀ ਆਰ ਦੋ ਸੌ ਬਾਰਾਂ, ਇਹਦਾ ਬੜਾ ਉਹ ਹੁੰਦਾ, ਕਹਿੰਦੇ ਨੇ ਦਾਗੀ ਹੁੰਦਾ ਚੌਲ, ਤਾਂ ਉਹ ਇਸ ਤਰ੍ਹਾਂ ਦਾ ਨਹੀਂ ਹੁੰਦਾ, ਇਹਦਾ ਸਾਫ਼ ਚੌਲ ਹੋਊਗਾ। ਦੂਸਰੀ ਗੱਲ, ਇਹਨੂੰ ਬਿਮਾਰੀ ਬਿਲਕੁਲ ਘੱਟ ਆਉਂਦੀ ਹੈ। ਕਹਿ ਰਹੇ ਆ ਕੁਝ ਬੌਣਾ ਰੋਗ ਵਗੈਰਾ, ਉਹ ਤਾਂ ਇੱਕ ਵਾਇਰਸ ਆ, ਬਟ ਉੱਦਾਂ ਬੈਕਟੀਰੀਆ ਹੋਇਆ, ਫੰਗਸ ਹੋਇਆ, ਇਹਨਾਂ ਨੂੰ ਬਹੁਤ ਇਹਨੂੰ ਬਹੁਤ ਘੱਟ ਬਿਮਾਰੀਆਂ ਆਉਂਦੀਆਂ ਨੇ। ਤਾਂ ਤੁਸੀਂ ਇਹਦੇ ਵੱਲ ਜਾ ਸਕਦੇ ਹੋ। ਬਟ ਇਹੀ ਮੇਰੀ ਬੇਨਤੀ ਹੈ ਵੀ ਪੀ ਆਰ ਇੱਕ ਸੌ ਇਕੱਤੀ ਵਾਲੇ ਕਿਸਾਨ, ਤੁਸੀਂ ਕਾਹਲੀ ਨਾ ਕਰੋ। ਅੱਜ ਉੱਨੀ ਤਰੀਕ ਹੋ ਗਈ, ਤੁਸੀਂ ਪੱਚੀ ਤਰੀਕ ਤੱਕ ਖੜ੍ਹ ਜਾਓ ਪੰਜਵੇਂ ਮਹੀਨੇ ਦੀ, ਤਾਂ ਪੰਜਵੇਂ ਮਹੀਨੇ ਦੀ ਪੱਚੀ ਤਰੀਕ ਦੇ ਆਸ-ਪਾਸ ਤੁਸੀਂ ਇਹਦੀ ਪਨੀਰੀ ਲਾ ਸਕਦੇ ਹੋ, ਜੇ ਪਨੀਰੀ ਬੀਜ ਸਕਦੇ ਹੋ, ਜੇ ਤੁਸੀਂ ਇਹਦਾ ਝਾੜ ਚੰਗਾ ਲੈਣਾ। ਦੂਸਰੀ ਗੱਲ, ਇਹਦੇ ਵਿੱਚ ਖਾਦਾਂ ਜ਼ਿਆਦਾ ਠੋਕਣ ਦੀ ਕੋਸ਼ਿਸ਼ ਨਾ ਕਰਿਓ ਵੀ ਇਹ ਤਾਂ ਛੋਟੀ ਹੈ ਜੀ, ਗੁਆਂਢੀਆਂ ਦੀ ਜੀਰੀ ਤਾਂ ਐਡੀ ਐਡੀ ਹੋ ਗਈ। ਤਾਂ ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ, ਇਹ ਜੇ ਐਡੀ ਐਡੀ ਵੀ ਰਹੂਗੀ ਤਾਂ ਵੀ ਓਨੇ ਝਾੜ ਦੇਊਗੀ, ਤੇ ਬਾਹਲੀਆਂ ਫਾਲਤੂ ਸਪਰੇਹਾਂ ਵੀ ਇਹ ਨਹੀਂ ਲੈਂਦੀ। ਤਾਂ ਤੁਹਾਨੂੰ ਇਹ ਇੰਨੀ ਕੁ ਜਾਣਕਾਰੀ, ਮੈਂ ਆਪਣਾ ਐਕਸਪੀਰੀਅੰਸ ਜਿਹੜਾ ਉਹ ਸ਼ੇਅਰ ਕੀਤਾ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਮੈਂਟ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ।